Information ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਮੈਂ ਤੁਹਾਡਾ ਆਪਣਾ Madan ghorela ਤੇ ਮੈਂ ਇਸ ਵੇਲੇ ਖੜਾ ਮੌਜਮ ਰਾਹਤ ਕੇਂਦਰ 'ਚ ਤੇ ਸਾਡੇ ਨਾਲ ਹੈਗੇ ਨੇ ਸੰਦੀਪ ਕੰਬੋਜ ਸਾਹਿਬ, ਜਿਹੜੇ ਕਿ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਆਏ ਸੀ ਤੇ ਉਹਨਾਂ ਨਾਲ ਮਿਲ ਕੇ ਆਏ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਕਈ ਇਸ਼ੂਜ਼ ਹੈਗੇ ਨੇ, ਸਹਾਇਤਾ ਨੂੰ ਲੈ ਕੇ ਹੈਗੇ ਨੇ, ਭਾਸ਼ਾ ਨੂੰ ਲੈ ਕੇ ਹੈਗੇ ਨੇ, ਕਈ ਪ੍ਰਸ਼ਨ ਹੈਗੇ ਨੇ। ਤੇ ਸੰਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ the information ਤੇ।
ਧੰਨਵਾਦ ਜੀ।
ਤੇ ਸਭ ਤੋਂ ਪਹਿਲਾਂ ਤਾਂ ਅਸੀਂ ਇੱਕੋ ਹੀ ਸਵਾਲ ਕਰਾਂਗੇ, ਜਦੋਂ ਤੁਸੀਂ ਪ੍ਰਧਾਨ ਮੰਤਰੀ ਜੀ ਨੂੰ ਮਿਲਣ ਗਏ ਸੀਗੇ ਜਾਂ ਤੁਹਾਡਾ ਨਾਮ ਵੀ ਉਹਨਾਂ 'ਚ ਹੈਗਾ ਸੀਗਾ, ਤੇ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਹੈ ਪੂਰੇ ਪੰਜਾਬ ਵਾਸਤੇ 1600 ਕਰੋੜ ਰੁਪਏ ਦੀ।
ਜੀ।
ਉਸ ਸਹਾਇਤਾ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜੇ 1600 ਕਰੋੜ ਰੁਪਈਆ ਉਹਨਾਂ ਨੇ ਅਨਾਉਂਸ ਕੀਤਾ ਹੈ, ਉਹ ਬਹੁਤ ਹੀ ਸਮਝਦਾਰ ਤੇ ਬਹੁਤ ਹੀ ਮਤਲਬ ਕਿ ਬਹੁਤ ਜਾਣਨ ਵਾਲੇ ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। 1650 ਕੇ ਪਤਾ ਨਹੀਂ ਲਗਭਗ ਵੀ ਇੰਨੇ ਪਿੰਡ ਹੈਗੇ ਨੇ।
ਹਾਂਜੀ,
ਜੇਕਰ 1600 ਕਰੋੜ ਕੀਤਾ ਤਾਂ 100 ਕਰੋੜ ਰੁਪਈਆ ਥੋੜ੍ਹੇ ਘੱਟ ਲਾ ਲਓ ਤੁਸੀਂ, 100 ਕਰੋੜ ਰੁਪਈਆ ਇੱਕ ਪਿੰਡ ਨੂੰ ਆਉਂਦਾ ਹੈ, ਇੱਕ ਪਿੰਡ ਨੂੰ
ਇੱਕ ਇੱਕ ਪਿੰਡ ਨੂੰ 1 ਕਰੋੜ ਆ ਗਿਆ।
1 ਕਰੋੜ ਰੁਪਈਆ ਆ ਗਿਆ ਇੱਕ ਪਿੰਡ ਨੂੰ।
ਹਾਂਜੀ ਹਾਂਜੀ
ਹਾਂਜੀ, ਜੇਕਰ ਇਹਦੀ ਸਹੀ ਵੰਡ ਕੀਤੀ ਜਾਵੇ, ਸਹੀ ਜਾਣਕਾਰੀ ਦੇ ਕੇ ਤੇ ਸਹੀ ਪੈਸੇ ਵੰਡਿਆ ਜਾਵੇ ਤਾਂ 1600 ਕਰੋੜ ਬਹੁਤ ਪੈਸੇ ਹੈਗੇ ਜੀ।
ਜੀ। ਤੇ ਪੰਜਾਬ ਸਰਕਾਰ ਕਹਿੰਦੀ ਸੀ ਕਿ ਵੀ ਇਹ ਤਾਂ ਬਹੁਤ ਇੱਕ ਛੋਟੀ ਜਿਹੀ ਰਕਮ ਹੈਗੀ ਹੈ ਤੇ ਇਹਦੇ ਨਾਲ ਡਿਵੈਲਪਮੈਂਟ ਨਹੀਂ ਹੋਣੀ, ਤੇ ਇਸ ਸਟੇਟਮੈਂਟ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਸਰਕਾਰਾਂ ਦੇ ਮੁੱਦੇ ਨੇ।
ਹਾਂਜੀ।
ਸਰਕਾਰ ਮੋਦੀ ਸਾਹਿਬ ਦੀ ਸਰਕਾਰ ਹੈ, 1600 ਕਰੋੜ ਰੁਪਈਆ ਜੇਕਰ ਸਹੀ ਵੰਡ ਕੀਤੀ ਜਾਵੇ, ਸਹੀ ਵੰਡ ਕੀਤੀ ਜਾਵੇ ਤਾਂ 1600 ਕਰੋੜ ਰੁਪਈਆ ਕੋਈ ਥੋੜ੍ਹਾ ਨਹੀਂ ਗਾ।
ਠੀਕ ਹੈ।
ਜੇ ਸਾਰੇ ਪਿੰਡਾਂ 'ਚ ਸਹੀ ਸਹੀ ਦਿੱਤਾ ਜਾਵੇ, ਸਹੀ ਜਿਹਦੀ ਫਸਲ ਖਰਾਬ ਹੋਈ ਹੈ ਉਹਨੂੰ ਸਹੀ ਦਿੱਤਾ ਜਾਵੇ ਤਾਂ 1600 ਕਰੋੜ ਰੁਪਈਆ ਬਹੁਤ ਹੈ।
ਇੱਕ ਸਵਾਲ ਆਂਦਾ ਸੀਗਾ, ਕਹਿੰਦੇ ਜੀ ਉਹ ਜਿਹੜੇ ਬੰਦੇ ਮਿਲੇ ਨੇ ਉਹ ਤਾਂ ਸਾਰੇ ਬੀਜੇਪੀ ਦੇ ਮਿਲੇ ਨੇ ਉਹਨਾਂ ਨੂੰ, ਤੇ ਕਿਸਾਨ ਤਾਂ ਕੋਈ ਮਿਲਿਆ ਹੀ ਨਹੀਂ ਉਹਨਾਂ ਨੂੰ।
ਇਹ ਵੇਖੋ ਜੀ, ਮੈਂ ਬਿਲਕੁਲ ਨਿਰੋਲ ਕਿਸਾਨ ਆ ਜੀ।
ਤੁਸੀਂ ਕਿਸਾਨ ਹੋ? ਜੀ
ਤੁਸੀਂ ਹੁਣ ਹੈਰਾਨ ਰਹੋਗੇ ਵੀ ਸ਼ਾਇਦ ਕੋਈ ਕਹੇਗਾ ਵੀ ਐਵੇਂ ਆਪਦੀ ਗੱਲਾਂ ਬਤਾਉਂਦਾ। ਮੋਦੀ ਸਾਹਿਬ ਦੇ ਆਹ ਮੇਰੇ ਨਿਸ਼ਾਨ ਪਿਆ ਜੀ ਇੱਥੇ ਹੱਥ ਤੇ।
ਜੀ। ਹਾਂਜੀ
ਤੇ ਇਹਦੇ ਬਾਰੇ ਵੀ ਮੈਨੂੰ ਮੋਦੀ ਸਾਹਿਬ ਨੇ ਪੁੱਛਿਆ ਵੀ ਜਦੋਂ ਮੇਰੇ ਬਿਲਕੁਲ ਸਾਹਮਣੇ ਬੈਠੇ ਸੀ ਨਾ, ਤੇ ਮੈਂ ਜਦੋਂ ਐਂ ਕੀਤਾ ਸੀ, ਮੈਂ ਕਿਹਾ ਜੀ ਸਤਿ ਸ਼੍ਰੀ ਅਕਾਲ, ਤੇ ਉਹਨਾਂ ਨੇ ਮੈਨੂੰ ਮੇਰੇ ਇਸ ਹੱਥ ਦੇ ਬਾਰੇ ਬਿੱਟੂ ਜੀ ਤੇ ਮੋਦੀ ਸਾਹਿਬ ਨੇ ਪੁੱਛਿਆ ਸੀ ਵੀ ਤੁਹਾਡੇ ਹੱਥ ਇੰਨੇ ਕਠੋਰ ਕਿਵੇਂ ਨੇ?
ਜੀ। ਹਾਂਜੀ ਜੀ।
ਮੈਂ ਕਿਹਾ ਜੀ ਕੱਸੀ ਚਲਾਈ ਦੀ ਏ ਤੇ ਕਹੀ ਨਾਲ ਕੰਮ ਕਰੀਦਾ, ਟਰੈਕਟਰ ਵਾਹੀਦਾ ਜੀ, ਹੱਥ ਤੁਸੀਂ ਦੱਸੋ ਵੀ ਕਿਸੇ ਇਹ ਇਸ ਤਰ੍ਹਾਂ ਹੋ ਸਕਦੇ ਜ਼ਿਮੀਂਦਾਰ ਤੋਂ ਬਗੈਰ ਕਿਸੇ ਦੇ?
ਤੁਸੀਂ ਜੀ ਖੇਤੀ ਕਰਦੇ ਹੋ ਤੁਸੀਂ?
ਮੈਂ ਖੇਤੀ ਕਰਦਾ ਜੀ, ਨਿਰੋਲ ਖੇਤੀ ਕਰਦਾ ਜੀ।
ਕਿਹੜੇ ਪਿੰਡ? ਨਿਰੋਲ ਖੇਤੀ ਕਰਦੇ ਹੋ।
ਹਾਂਜੀ, ਮੇਰਾ ਪਿੰਡ ਮੋਜਮ ਹੈ ਜੀ।
ਕਿ ਪਿੰਡ ਕਿਹੜੇ ਪਿੰਡ? ਹਾਂਜੀ
ਮੇਰੇ ਮੋਜਮ ਵੀ ਕੁਛ ਜ਼ਮੀਨ ਹੈਗੀ ਹੈ।
ਠੀਕ ਹੈ
ਮੁਹਾਰ ਖੀਵਾ ਭਵਾਨੀ ਮੇਰਾ ਖੇਤ ਹੈ ਜੀ, 7 ਕਿੱਲੇ, ਜਿਹੜਾ ਕਿ ਬਾੜ ਦੀ ਚਪੇਟ 'ਚ ਆਇਆ।
ਜੀ।
ਬਾੜ ਦੀ ਚਪੇਟ ਆਇਆ, ਕੁਛ ਹੈਗੇ ਆ ਦੂਸਰਾ ਮੰਨ ਲਓ ਲੀਡਰ ਕਹਿ ਲਈਏ ਜਾਂ ਕੋਈ ਹੋਰ ਕਹਿ ਲਈਏ, ਕਹਿੰਦੇ ਵੀ ਇਹ ਕਿਸਾਨ ਨਹੀਂ ਹੈਗਾ, ਵੀ ਜ਼ਿਮੀਂਦਾਰ ਨਹੀਂ ਹੈਗਾ।
ਹਾਂਜੀ ਜੀ, ਹਾਂਜੀ ਹਾਂਜੀ,
ਤੇ ਮੈਂ ਕਹਿੰਦਾ ਜੀ ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਆਪਣਾ ਖੇਤ ਵਿਖਾਵਾਂਗਾ ਵੀ ਆਹ ਮੇਰਾ ਖੇਤ ਹੈ, ਆਹ ਮੇਰਾ ਨੁਕਸਾਨ ਹੋਇਆ।
ਠੀਕ ਹੈ ਜੀ, ਹਾਂਜੀ
2023 ਦੇ ਵਿੱਚ ਵੀ ਮੈਨੂੰ 7 ਕਿੱਲੇ ਜਿਹੜੀ ਮੇਰੀ ਅੱਜ ਫਸਲ ਖਰਾਬ ਹੋਈ ਹੈ, 2023 ਦੇ ਵਿੱਚ ਵੀ ਮੇਰੀ ਉਹ 7 ਕਿੱਲੇ ਖਰਾਬ ਹੋਈ ਸੀ, ਮੇਰਾ ਘੱਟੋ ਘੱਟ ਵੀ 8-9 ਲੱਖ ਰੁਪਏ ਦਾ ਨੁਕਸਾਨ ਹੋਇਆ।
ਜੀ।
ਲੋਕਾਂ ਵਾਸਤੇ ਇੰਨੀਆਂ ਗੱਲਾਂ ਕਹਿ ਦੇਣੀਆਂ ਬੜੀਆਂ ਸੌਖੀਆਂ ਨੇ।
ਕੰਬੋਜ ਸਾਹਿਬ, ਮੈਂ ਇੱਕ ਹੋਰ ਚੀਜ਼ ਪੁੱਛਾਂਗਾ, ਤੁਸੀਂ ਹਿੰਦੀ ਬੜੀ ਵਧੀਆ ਬੋਲਦੇ ਪਏ ਹੋ, ਪੰਜਾਬੀ ਬੜੀ ਵਧੀਆ ਬੋਲਦੇ ਪਏ ਹੋ, ਤੇ ਉੱਥੇ ਭਾਸ਼ਾ ਦਾ ਵੀ ਕੋਈ ਇਸ਼ੂ ਹੈਗਾ ਸੀਗਾ? ਕਹਿੰਦੇ ਸੀ ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਤੁਹਾਨੂੰ ਹਿੰਦੀ ਨਹੀਂ ਆਉਂਦੀ।
ਨਹੀਂ ਜੀ, ਨਹੀਂ, ਉਹਨਾਂ ਨੇ ਕੋਈ ਭਾਸ਼ਾ ਦਾ ਕੋਈ ਉਪਯੋਗ ਨਹੀਂ ਕੀਤਾ।
ਜੀ
ਜਿਹਨੂੰ ਜਿਵੇਂ ਆਉਂਦੀ ਸੀ, ਅਸੀਂ 19 ਸੀਗੇ, ਮੈਂ ਇਕੱਲਾ ਸੀਗਾ ਜਿਹੜਾ ਮੈਂ ਸਿਰਫ, ਮੈਨੂੰ ਚਲੋ ਹਿੰਦੀ ਆਉਂਦੀ ਸੀ, ਮੈਂ ਹਿੰਦੀ ਬੋਲੀ ਹੈ।
ਠੀਕ ਹੈ,
ਠੀਕ ਹੈ ਜੀ। ਮੈਂ ਹਿੰਦੀ ਇਸ ਕਰਕੇ ਬੋਲੀ ਹੈ ਕਿ ਮੇਰੇ ਬਾਰਡਰ ਦੇ ਲੋਕਾਂ ਦੀ ਜਿਹੜੀ ਸਮੱਸਿਆ ਹੈ ਉਹ ਉਸ ਨੂੰ ਚੰਗੀ ਤਰ੍ਹਾਂ ਮੈਂ ਸਪਸ਼ਟ ਕਰ ਸਕਾਂ।
ਹਾਂਜੀ,
ਮੈਂ ਬਿਲਕੁਲ ਐਂ ਵੀ ਮੋਦੀ ਸਾਹਿਬ ਨੂੰ ਐ ਨਾ ਲੱਗੇ ਵੀ ਮੈਂ ਕੋਈ ਗੱਲ ਪੰਜਾਬੀ 'ਚ ਕਰ ਜਾਂ ਤੇ ਮੋਦੀ ਸਾਹਿਬ ਨੂੰ ਕੋਈ ਸਮਝ ਨਾ ਲੱਗੇ।
ਸਮਝ ਨਾ ਲੱਗੇ ਤੇ ਇੱਥੋਂ ਦੇ ਲੋਕਾਂ ਦੀ ਗੱਲ
ਬਾਕੀ
ਦੂਜਿਆਂ ਨੇ
ਰਹਿ ਜਾਵੇ।
ਹਾਂਜੀ ਹਾਂ, ਦੂਜੇ ਜਿੰਨੇ 18 ਕਿਸਾਨ ਸੀਗੇ, ਜ਼ਿਮੀਂਦਾਰ ਸੀਗੇ, ਉਹ ਉਸ ਏਰੀਏ ਦੇ, ਗੁਰਦਾਸਪੁਰ ਏਰੀਏ ਦੇ,
ਪੰਜਾਬੀ 'ਚ ਗੱਲ ਕੀਤੀ ਹੋਊਗੀ, ਪੰਜਾਬੀ ਸਮਝ।
ਹਾਂਜੀ,
ਉਹਨਾਂ ਵੀਰਾਂ ਨੇ ਸਾਰਿਆਂ ਨੇ ਪੰਜਾਬੀ 'ਚ ਗੱਲ ਕੀਤੀ। ਮੈਂ ਇਕੱਲਾ ਜ਼ਿਮੀਂਦਾਰ ਸੀ ਜਿਹਨੇ ਹਿੰਦੀ 'ਚ ਗੱਲ ਕੀਤੀ।
ਕੋਈ ਪੰਜਾਬੀ ਤੇ ਗੱਲ ਕਰਨ ਵਾਸਤੇ ਟੋਕਿਆ ਗਿਆ? ਕਿਉਂਕਿ ਇਹ ਬੜਾ ਵੱਡਾ ਇਸ਼ੂ ਬਣਾ ਛੱਡਿਆ ਜੇ।
ਨਹੀਂ, ਨਾ ਨਾ ਨਾ, ਉਹਨਾਂ ਨੇ 19 ਕਿਸਾਨ ਸੀਗੇ, 19 ਕਿਸਾਨ 'ਚੋਂ ਕਿਸੇ ਨੂੰ ਵੀ ਨਹੀਂ ਟੋਕਿਆ ਤੇ ਜਿੰਨੇ ਜੋ ਭਾਸ਼ਾ ਬੋਲੀ, ਪੰਜਾਬੀ ਬੋਲੀ, ਸਾਰਿਆਂ ਨੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਸਾਰਿਆਂ ਨੂੰ।
ਹਾਂਜੀ ਹਾਂਜੀ, ਬੁਲਾਈ ਹੈਗੀ ਹੈ।
ਉਹਨਾਂ ਨੇ ਉਹਨਾਂ ਨੂੰ ਹੱਥ ਜੋੜ ਕੇ ਉਸ ਗੱਲ ਦਾ ਜਵਾਬ ਦਿੱਤਾ। ਇੱਕ ਸਰਦਾਰ ਜੀ ਸੀਗੇ ਵੀਰ ਜੀ, ਉਹਨਾਂ ਨੇ ਉਹਨਾਂ ਨੂੰ ਪੈਨ ਭੇਟ ਕੀਤਾ ਪੰਜਾਬੀ 'ਚ। ਉਹਨਾਂ ਨੇ ਕਿਹਾ ਵੀ ਮੈਂ ਤੁਹਾਡੇ ਵਾਸਤੇ, ਤਕਰੀਬਨ ਵੀਡੀਓ ਵੇਖ ਹੀ ਰਹੇ ਨੇ ਲੋਕ, ਆਪਾਂ ਨੂੰ ਕੋਈ ਦੱਸਣ ਦੀ ਜਾਂ ਕੋਈ ਇਹੋ ਜਿਹੀ ਕੋਈ।
ਹਾਂਜੀ ਹਾਂਜੀ ਹਾਂਜੀ, ਠੀਕ। ਅੱਛਾ, ਕੀ ਸੁਝਾਵ ਕੋਈ ਇੱਥੋਂ ਦੇ ਜਿਹੜੇ ਫਾਜ਼ਿਲਕਾ ਦੇ ਇਲਾਕੇ 'ਚ ਹਰ ਵਾਰੀ ਹੜ੍ਹ ਆਉਂਦੇ ਨੇ ਤੇ ਬਾਰਡਰ ਦਾ ਇਲਾਕਾ ਹੈਗਾ, ਡਬਲ ਮਾਰ ਪੈਂਦੀ ਹੈ, ਕੀ ਸੁਝਾਅ ਤੁਸੀਂ ਉਹਨਾਂ ਨੂੰ ਦਿੱਤਾ ਹੈਗਾ ਤੇ ਉਹਨਾਂ ਨੇ ਉਸ ਚੀਜ਼ ਤੇ ਅਸੈਪਟ ਕੀਤਾ ਹੋਵੇ?
ਹਾਂਜੀ ਹਾਂਜੀ, ਮੈਂ ਉਹਨਾਂ ਨੂੰ ਸੁਝਾਅ ਦਿੱਤਾ ਸੀ ਜੀ, ਮੈਂ ਕਿਹਾ ਜੀ ਸਤਲੁਜ ਦਰਿਆ ਜਿਹੜਾ ਸਾਡੀ ਇੱਕ ਸਾਈਡ ਦਾ ਜਿਹੜਾ ਬੰਨ ਇੱਕ ਵਾਰੀ ਬਣਿਆ ਹੋਇਆ ਹੈ, ਉੱਥੇ ਤੁਸੀਂ ਦੇਖਿਆ ਹੀ ਹੋਣਾ, ਤੁਸੀਂ ਜਾਂਦੇ ਜੇ ਕਾਵਾਂ ਵਾਲੇ ਪੱਤਨ ਤੇ ਇੱਕ ਹੈਗਾ ਜੀ।
ਹਾਂਜੀ, ਸ਼ਹਿਰ ਵਾਲੇ ਪਾਸੇ ਤਾਂ ਹੈਗਾ। ਹਾਂਜੀ,
ਦੂਜੇ ਪਾਸੇ ਵੀ ਮੈਂ ਉਹਨਾਂ ਨੂੰ ਕਿਹਾ ਜੀ ਸਰ ਦੋਨਾਂ ਸਾਈਡਾਂ ਦੇ ਵਿੱਚੋਂ ਖੋਦ ਕੇ ਇਹਨੂੰ ਸਤਲੁਜ ਦਰਿਆ ਨੂੰ ਵਿੱਚੋਂ ਇਹਦੀ ਮਿੱਟੀ ਕੱਢ ਕੇ ਖੁਦਾਈ ਕਰਕੇ ਇਹਦਾ ਦੂਜੇ ਪਾਸੇ ਵੀ ਬੰਨ ਬਣਾਇਆ ਜਾਵੇ ਤੇ ਜਿੰਨੀ ਤਾਰਬੰਦੀ ਹੈਗੀ, ਜਿੱਥੇ ਮੰਨ ਲਓ ਬੰਨ ਨਹੀਂ ਬਣ ਸਕਦਾ, ਕਈ ਚੀਜ਼ਾਂ ਹੈਗੀਆਂ ਜਿੱਥੇ ਕਈ ਥਾਂ ਤੇ ਬੰਨ ਨਹੀਂ ਬਣ ਸਕਦਾ, ਅੱਗੋਂ ਪਾਕਿਸਤਾਨ ਦੀ ਸਰਹੱਦ ਆ ਜਾਂਦੀ ਹੈ ਜਾਂ ਆਪਣੀਆਂ ਜ਼ਮੀਨਾਂ ਅੱਗੇ ਫੈਂਸਿੰਗ ਆ ਜਾਂਦੀ ਹੈ, ਬਾਰਡਰ ਏਰੀਆ ਦਾ ਡਿਫੈਂਸਿੰਗ ਮਾਮਲਾ ਹੋ ਜਾਂਦਾ ਹੈ।
ਠੀਕ ਹੈ ਜੀ, ਹਾਂਜੀ, ਬਣ ਹੀ ਨਹੀਂ ਸਕਦਾ ਉੱਥੇ। ਹਾਂਜੀ ਹਾਂਜੀ,
ਉੱਥੇ ਤਾਰ ਦੇ ਨਾਲ ਨਾਲ ਮੈਂ ਉਹਨਾਂ ਨੂੰ ਕਿਹਾ ਸੀ ਵੀ ਇੱਥੇ ਸਰ ਬੰਨ ਬਣਾ ਦਿੱਤਾ ਜਾਵੇ ਤਾਂ ਅਸੀਂ ਕਈ ਲੋਕ ਜਿਹੜੇ ਕਈ ਪਿੰਡ ਨੇ, ਅਸੀਂ ਇਹਦੇ ਦੀ ਸਤਲੁਜ ਦੇ ਦਰਿਆ ਦੇ ਹੜ੍ਹਾਂ ਦੀ ਮਾਰ ਤੋਂ ਆਈ ਵਾਰ ਬਚ ਸਕਦੇ ਹਾਂ।
ਨਹੀਂ ਤੁਸੀਂ ਨਾਲੇ ਕਹਿੰਦੇ ਹੋ ਵੀ ਬੰਨ ਬਣਾ ਨਹੀਂ ਸਕਦੇ ਉੱਥੇ, ਨਾਲੇ ਕਹਿੰਦੇ ਹੋ ਵੀ ਹਾਂਜੀ ਹਾਂਜੀ,
ਨਹੀਂ, ਉਹ ਮੈਂ ਤੁਹਾਨੂੰ ਦੱਸਦਾ ਨਾ ਸਾਰੀ ਗੱਲ ਦਾ। ਉਹ ਕਹਿੰਦੇ ਵੀ ਬੰਨ ਸਾਨੂੰ ਜਗ੍ਹਾ ਨਹੀਂ ਮਿਲ ਰਹੀ, ਜਿਹੜੀ ਤਾਰਬੰਦੀ ਦੇ ਨਾਲ ਅਸੀਂ ਬੰਨ ਬਣਾਉਣਾ ਚਾਹੁੰਦੇ ਹਾਂ, ਉਹ ਇਸ ਪ੍ਰੋਜੈਕਟ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਇਸ ਪ੍ਰੋਜੈਕਟ ਤੇ ਕੰਮ ਕਰ ਰਹੇ ਹਾਂ।
ਠੀਕ ਹੈ, ਠੀਕ ਹੈ ਜੀ,
ਇਸ ਗੱਲ ਦਾ ਉਹਨਾਂ ਨੂੰ ਮੈਨੂੰ ਮਾਣ ਹੈ ਇਸ ਗੱਲ ਤੇ।
ਵੀ ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਸੀਗੀ।
ਜੀ।
ਉਹ ਕਹਿੰਦੇ ਵੀ ਅਸੀਂ ਇਹ ਬੰਨ ਬਣਾ ਨਹੀਂ ਸਕਦੇ। ਉਹਨਾਂ ਦੀ ਗੱਲ ਟੋਕ ਕੇ ਮੈਂ ਕਿਹਾ, ਸਰ, ਇਹਦਾ ਸੋਲੂਸ਼ਨ ਹੈਗਾ ਮੇਰੇ ਕੋਲ।
ਜੀ।
ਕਹਿੰਦੇ, ਦੱਸੋ क्या ਸੋਲੂਸ਼ਨ आपके पास? ਮੈਂ ਕਿਹਾ ਜੀ, ਤਾਰਬੰਦੀ ਚੌੜਾਈ ਘੱਟੋ ਘੱਟ 44 ਫੁੱਟ ਚੌੜਾਈ ਹੈ।
ਠੀਕ ਹੈ ਜੀ।
ਜਿਹਦੇ ਇੱਕ ਪਰਲੀ ਤਾਰਾਂ ਦੇ ਪਰਲੇ ਪਾਸੇ ਸੜਕ ਹੈਗੀ ਹੈ, ਇੱਕ ਵਿਚਾਲੇ ਤਾਰਾਂ ਆ ਗਈਆਂ, ਇੱਕ ਨਾਲ 22 ਫੁੱਟ ਦੀ ਸੜਕ ਹੈਗੀ ਹੈ।
ਠੀਕ ਹੈ।
ਜਦੋਂ 22 ਫੁੱਟ ਦੀ ਸੜਕ ਤੇ ਉਹ ਤਾਰਾਂ ਨੂੰ ਜੇਕਰ ਆਪਾਂ ਉੱਚਾ ਚੱਕ ਦਿਆਂਗੇ ਦੋਨਾਂ ਨੂੰ, 8-10 ਫੁੱਟ, ਮੈਂ ਉਹਨਾਂ ਨੂੰ ਕਿਹਾ ਵੀ 8-10 ਫੁੱਟ ਬੰਨ ਨੂੰ ਉੱਚਾ ਚੱਕ ਦਿੱਤਾ ਜਾਵੇ ਤੇ ਤਾਰਬੰਦੀ ਦੇ ਨਾਲ ਬੰਨ ਬਣਾ ਦਿੱਤਾ ਜਾਵੇ ਤੇ ਸਾਨੂੰ ਇਸ ਮੁਸ਼ਕਲ ਤੋਂ ਛੁਟਕਾਰਾ ਮਿਲ ਸਕਦਾ ਹੈ।
ਹਾਂਜੀ। ਹਾਂਜੀ।
ਤੇ ਇੱਕ ਮੈਂ ਜਿਹੜਾ ਸਾਡੇ ਬਾਰਡਰ ਏਰੀਆ ਦਾ ਬਹੁਤ ਅਹਿਮ ਮੁੱਦਾ ਹੈ, ਸਾਡੀਆਂ ਕੱਚੀਆਂ ਜ਼ਮੀਨਾਂ ਦਾ।
ਹਾਂਜੀ। ਹਾਂਜੀ, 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 ਬਿਲਕੁਲ।
ਸਾਡੀਆਂ ਕੱਚੀਆਂ ਜ਼ਮੀਨਾਂ ਦਾ ਜਿਹੜਾ ਮੁੱਦਾ ਹੈ, ਮੈਂ ਉਹ ਵੀ ਮੋਦੀ ਸਾਹਿਬ ਨੂੰ ਗੱਲਾਂ ਗੱਲਾਂ ਕਰਕੇ ਯਾਦ ਕਰਾਇਆ। ਮੈਂ ਕਿਹਾ ਸਰ, ਸਾਡੇ ਪਿੰਡ ਜਿਹੜੇ ਬਾਰਡਰ ਦੀਆਂ ਜ਼ਮੀਨਾਂ ਨੇ, ਉਹ ਕੱਚੀਆਂ ਨੇ ਨਾ, ਉਸ ਤੋਂ ਜਦੋਂ ਕੋਈ ਮੁਆਵਜ਼ਾ ਮਿਲਣਾ ਹੁੰਦਾ ਹੈ, ਉਹ ਕੱਚੀ ਜ਼ਮੀਨ ਕਰਕੇ ਕਈ ਗਰੀਬ ਇਹੋ ਜਿਹੇ ਹੈਗੇ ਜਿਨ੍ਹਾਂ ਵਿਚਾਰਿਆਂ ਨੂੰ ਮੁਆਵਜ਼ਾ ਵੀ ਨਹੀਂ ਮਿਲਦਾ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ। ਮਿਲਦਾ, ਨਹੀਂ ਮਿਲਦਾ।
ਤੇ ਮੈਂ ਉਹਨਾਂ ਨੂੰ ਇਹ ਸਪੈਸ਼ਲ ਤੌਰ ਤੇ ਆਪਦੇ ਬਾਰਡਰ ਏਰੀਏ ਦੇ ਮੇਰੇ ਜਿੰਨੇ ਪਿੰਡ ਨੇ, ਮੈਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਸਰ, ਇਹ ਸਾਨੂੰ ਬਾਰਡਰ ਏਰੀਏ ਦੇ ਜਿਹੜੀਆਂ ਕੱਚੀਆਂ ਜ਼ਮੀਨਾਂ ਦਾ ਮੁਆਵਜ਼ਾ ਹੈ, ਇਹਨਾਂ ਦਾ ਜ਼ਮੀਨ ਪੱਕੀਆਂ ਕੀਤੀਆਂ ਜਾਣ ਜੋ 2007 ਵਿੱਚ ਤੋੜੀਆਂ ਗਈਆਂ ਸੀ।
ਹਾਂਜੀ।
ਇਹ ਸਾਡਾ ਬਹੁਤ ਵੱਡਾ ਇਸ਼ੂ ਹੈਗਾ ਸੀ ਤੇ ਮੋਦੀ ਸਾਹਿਬ ਨੇ ਮੈਨੂੰ ਆਸ਼ਵਾਸਨ ਵੀ ਦਵਾਇਆ ਵੀ ਇਸ ਕਰਾਂਗੇ ਅਸੀਂ।
ਇਹਦੇ ਤੇ ਠੀਕ ਹੈ, ਉਹਨਾਂ ਨੇ ਇਹ ਆਸ਼ਵਾਸਨ ਦਵਾਇਆ ਹੈਗਾ।
ਹਾਂਜੀ, ਆਸ਼ਵਾਸਨ ਦਵਾਇਆ ਵੀ ਆਪਕੇ ਸਭੀ ਕੰਮ ਹੋਂਗੇ।
ਠੀਕ ਹੈ ਜੀ, ਕੰਬੋਜ ਸਾਹਿਬ, ਬਹੁਤ ਬਹੁਤ ਧੰਨਵਾਦ ਸਾਨੂੰ ਟਾਈਮ ਦੇਣ ਵਾਸਤੇ। ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਜਿਹੜੀ ਇਹ ਮੁਲਾਕਾਤ ਹੋਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਪੂਰੇ ਪੰਜਾਬ ਦੇ ਲੋਕਾਂ ਦੀ, ਉਹਦੇ ਤੇ ਡਿਵੈਲਪਮੈਂਟ ਹੋਏਗੀ ਤੇ ਜ਼ਰੂਰ ਕੋਈ ਵੱਡੀ ਰਾਹਤ ਪੰਜਾਬ ਵਾਸਤੇ ਪਹੁੰਚੇਗੀ।
ਬਾਕੀ ਮੈਂ ਤੁਹਾਡੇ ਵੱਲੋਂ ਇਹ ਵੀ ਸਭ ਨੂੰ ਦੱਸਣਾ ਚਾਹੁੰਦਾ ਵੀ ਮੇਰੇ ਕੋਲ ਕੋਈ ਸਿਆਸੀ ਨਹੀਂ ਹੈਗਾ ਕੁਝ ਵੀ।
ਹਾਂਜੀ। ਅੱਛਾ ਜੀ।
ਮੈਂ ਇੱਕ ਜ਼ਿਮੀਂਦਾਰ ਬੰਦਾ, ਇਸ ਨੂੰ ਸਿਆਸਤ ਨਾਲ ਨਾ ਜੋੜਿਆ ਜਾਵੇ। ਉਸ ਦਿਨ ਸਾਡੇ ਇੱਥੇ ਜਿੱਥੇ ਅੱਜ ਆਪਾਂ ਰਾਹਤ ਕੈਂਪ 'ਚ ਖੜੇ ਆਂ, ਇੱਥੇ ਤਾਂ ਮੈਂ ਅਕਸਰ ਹੀ ਆਉਂਦਾ ਰਹਿਣਾ ਵੀ ਕਿਸੇ ਦੀ ਕੋਈ, ਮੇਰਾ ਪਿੰਡ ਹੀ ਮੌਜਮ ਹੈ ਜੀ।
ਠੀਕ। ਹਾਂਜੀ, ਹਾਂਜੀ। ਠੀਕ ਹੈ ਜੀ। ਇਹ ਪਿੰਡ ਹੀ ਆਪਣਾ ਹੈਗਾ?
ਰਾਹਤ ਕੈਂਪ 'ਚ ਆਉਣਾ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਤਾਂ ਉਹ ਸ਼ੇਅਰ ਕਰੀਦੀ ਹੈ।
ਮੌਜਮ। ਜੀ।
ਉਸ ਦਿਨ ਹੁਣ ਆਂਵਲਾ ਸਾਹਿਬ ਆਏ ਸੀਗੇ, ਆਂਵਲਾ ਸਾਹਿਬ ਸਾਡੇ ਇੱਥੇ ਕਿੱਟਾਂ ਵੰਡ ਕੇ ਗਏ, ਮੈਂ ਉਹਨਾਂ ਨਾਲ ਵੀ ਸੀਗਾ।
ਹਾਂਜੀ, ਹਾਂਜੀ।
ਹੋਰ ਕੋਈ ਬੰਦਾ ਆਉਂਦਾ ਹੈ, ਉਹਦੇ ਨਾਲ ਵੀ ਹੋਈਦਾ।
ਜੀ, ਜੀ।
ਕੋਈ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ, ਉਹਨੂੰ phone ਕਰਕੇ ਬੁਲਾਈਦਾ।
ਠੀਕ ਹੈ ਜੀ। You are a common man, not a politician.
ਨਾ ਜੀ ਨਾ।
ਠੀਕ ਹੈ ਜੀ, okay, thank you, thank you very much.